ਨਹੀਂ ਗੁਰਗੋ ਮਰ ਜੂਗੀ ਬੇਜਮਾਨੀ ਦਾ ਕੋਈ ਤਰਸ ਨਹੀਂ ਹੈਗਾ ਹੱਦ ਹੋ ਗਈ ਆ ਟਰੈਕਟਰ ਪਿੱਛੇ ਬੰਨ ਕੇ ਮੱਝ ਨੂੰ ਕਢੀ ਸੰਵਾਲੇ ਵਿਅਕਤੀ ਖਿਲਾਫ ਪੁਲਿਸ ਨੇ ਕੀਤੀ ਕਾਰਵਾਈ ਚਾਰਾ ਚਰਨੇ ਖੇਤ ਚੋਂ ਵੜੀ ਮੱਝ ਟਰੈਕਟਰ ਪਿੱਛੇ ਬੰਨ ਕੇ ਕਢੀ ਸੀ ਸੋਸ਼ਲ ਮੀਡੀਆ ਤੇ ਹੋਈ ਸੀ ਵੀਡੀਓ ਵਾਇਰਲ ਆ ਹਾਂਜੀ ਸਰ ਇੱਕ ਪਿੰਡ ਸਭਰਾ ਦੀ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਜਿਹੜੀ ਹੁੰਦੀ ਹੈ ਜਿਹਦੇ ਵਿੱਚ ਮਾੜੀ ਧੂਮੜੀ ਸੀ ਹਾਂਜੀ ਉਹ ਸਬੰਧੀ ਸਰ ਸਾਡੇ ਨੂੰ ਪਰਚਾ ਦਿੱਤਾ ਗਿਆ ਤੇ ਹੁਣ ਤੱਕ ਕੀ ਕਾਰਵਾਈ ਜਦੋਂ ਸੋਸ਼ਲ ਮੀਡੀਆ ਤੋਂ ਸਾਡੇ ਸਾਹਮਣੇ ਇਹ ਗੱਲ ਆਈ ਕਿ ਇੱਕ ਮੱਝ ਨੂੰ ਫਿਲਮ ਵਰਗਾ ਤੋਆ ਗਿਆ ਜਾ ਰਿਹਾ ਏਐਸਏ ਸੁਖਵਿੰਦਰ ਸਿੰਘ ਨੇ ਤੁਰੰਤ ਐਕਸ਼ਨ ਕੀਤਾ ਅਤੇ ਐਫਆਈਆਰ ਨੰਬਰ 68 ਗੁਰਲਾਲ ਸਿੰਘ ਦੇ ਖਿਲਾਫ ਉਤਰਦ ਕੀਤੀ ਹੈ ਮੱਤੀ ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗੀ ਕੀ ਤਰ੍ਹਾਂ ਆਸਾ ਲੱਗੇਗੀ ਉਹਦੇ ਤੇ ਇਤਨਾ ਹਮਲਗੀਆਂ ਜੀ ਆਪਣੇ 24325 323 ਐਨੀਮਲ ਐਪ ਜਿਹੜਾ ਕੋ ਪਿੰਡ ਦੇ ਮੋਹਤਵਾਲਾ ਨੂੰ ਗਦਾਈ ਨਵਾ ਨਾ ਹੋਇਆ ਗਿਆ ਨਾ ਜੀ ਨਵਾਂ ਵੇਖੋ ਬੰਦੇ ਦਾ ਬੰਦੇ ਨਾਲ ਹੋ ਸਕਦਾ ਜਾਨਵਰ ਨਾਲ ਗਦਾਈ ਨਵਾ ਨਾ ਨਾ ਉਹਦੇ ਮੁਤਾਬਕ ਜਿਹੜਾ ਨਾ ਗਲਤੀ ਕੀਤੀ ਉਹ ਮੁਤਾਬਕ ਜਾਨਵਰ ਨੂੰ ਨਹੀਂ ਤੁਕਲੀ ਸੋਈ ਨਾ ਬੰਦਿਆਂ ਦੀ ਆਪਸ ਵਿੱਚ ਹੋਈ ਇਸ ਕਰਕੇ ਅਸੀਂ ਇਹਨੂੰ ਇਗਨੋਰ ਨਹੀਂ ਕਰ ਸਕਦੇ ਜੋ ਸੋਸ਼ਲ ਮੀਡੀਆ ਤੇ ਸਾਡੇ ਸਾਹਮਣੇ ਆਈ ਸੀਨੀਅਰ ਅਫਸਰਾਂ ਦੇ ਗੱਲ 'ਚ ਧਿਆਨ ਚ ਲਿਆ ਕੇ ਅਸੀਂ ਓਕੇ ਐਫ ਆਈ ਆਰ ਬਣਦੀ ਹੋਊ ਕੰਦਰ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਕਿ ਪਿਛਲੇ ਦਿਨੀ ਜੋ ਟਰੈਕਟਰ ਦੇ ਮਗਰ ਪਾ ਕੇ ਮੱਝ ਨੂੰ ਧੂਰਿਆ ਸੀ ਵੀਰ ਉਹਦੇ ਉੱਤੇ ਹੋਇਆ ਪਰਚਾ ਧੰਨਵਾਦੀਆਂ ਪ੍ਰਸ਼ਾਸਨ ਦੇ ਧੰਨਵਾਦੀਆਂ ਸਭ ਤੋਂ ਪਹਿਲਾਂ ਉਹ ਜਥੇਬੰਦੀ ਦੇ ਜਿਸ ਜਥੇਬੰਦੀ ਨੇ ਜਾ ਕੇ ਤੇ ਪਰਚਾ ਕਰਵਾਇਆ ਔਰ ਕੋਟਾਨ ਕੋਰ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਪਹਿਲ ਕਦਮੀ ਕਰਦੇ ਆ ਉਹ ਕੀਤੇ ਹੋਏ ਜੁਰਮ ਦੀ ਕਿਉਂਕਿ ਇੱਕ ਬਹੁਤ ਵੱਡਾ ਜੁਰਮ ਸੀ ਜਿਹੜਾ ਬੇਜਬਾਨ ਤੇ ਕੀਤਾ ਜਾ ਰਿਹਾ ਸੀ ਟਰੈਕਟਰ ਦੇ ਮਗਰ ਪਾ ਕੇ ਮੱਝ ਨੂੰ ਜਿਹੜਾ ਧੂਇਆ ਜਾ ਰਿਹਾ ਸੀ ਉਹ ਬੇਜਬਾਨ ਜਾਨਵਰ ਦੇ ਉੱਤੇ ਬਹੁਤ ਵੱਡਾ ਜ਼ੁਲਮ ਸੀ ਬੜਾ ਵੱਡਾ ਤਸ਼ੱਦਦ ਸੀ ਤੇ ਧੰਨਵਾਦ ਕਰਦੇ ਆ ਉਹਨਾਂ ਵੀਰਾਂ ਦਾ ਉਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਟਰੈਕਟਰ ਦੇ ਮਗਰ ਪਾ ਕੇ ਮੱਝ ਧੂਣ ਵਾਲੇ ਦੇ ਉੱਤੇ ਪਰਚਾ ਕਰਵਾਇਆ ਤੇ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਉਹਦੇ ਉੱਤੇ ਬਣਦੀ ਕਾਰਵਾਈ ਕਰਕੇ ਤੇ ਮਕਦਮਾ ਦਰਜ ਕੀਤਾ ਸੰਗਤ ਨੂੰ ਬੇਨਤੀ ਹੈ ਕਿ ਜਦੋਂ ਵੀ ਇਹੋ ਜੇ ਕੋਈ ਕਾਰਜ ਹੁੰਦੇ ਆ ਇਹੋ ਜੇ ਕੋਈ ਕੁਕਰਮ ਹੁੰਦੇ ਆ ਤੇ ਉਹਨਾਂ ਦੇ ਉੱਤੇ ਪਹਿਰਾਦਿਆ ਕਰੋ ਜਿਹੜੇ ਧਰਮੀ ਲੋਕ ਹੁੰਦੇ ਆ ਮਹਾਰਾਜ ਬਾਣੀ ਚ ਕਹਿੰਦੇ ਆ ਬੋਲ ਸੋ ਧਰਮੜੀਆ ਮੋਨ ਕਤ ਧਾਰੀ RAM ਜੇ ਤੇਰੇ ਅੰਦਰ ਕੋਈ ਧਰਮ ਹੈਗਾ ਜੇ ਤੇਰੇ ਅੰਦਰ ਕੋਈ ਸੱਚ ਹੈਗਾ ਤੇ ਫਿਰ ਮੂਨ ਨਾ ਧਾਰ ਆਪਣੇ ਵਿਚਾਰ ਜਿਹੜੇ ਆ ਉਹ ਸੰਗਤ ਦੇ ਸਾਹਮਣੇ ਰੱਖ ਇਸ ਕਰਕੇ ਬੇਨਤੀ ਹੈ ਕਿ ਜਿੱਥੇ ਕਿਤੇ ਜ਼ੁਲਮ ਹੁੰਦਾ ਹੈ ਜਿੱਥੇ ਕਿਤੇ ਕਿਸੇ ਤੇ ਤਸ਼ੱਦਦ ਹੁੰਦਾ ਹੈ ਜਿੱਥੇ ਕਿਸੇ ਨਾਲ ਧੱਕਾ ਹੁੰਦਾ ਹੈ ਉਥੇ ਕਰਗੀਤਰ ਪਾਤਸ਼ਾਹ ਦਾ ਹੁਕਮ ਆ ਕਿ ਗਰੀਬ ਤੇ ਮਜ਼ਲੂਮ ਦੀ ਰਾਖੀ ਕਰਨੀ ਹੈ ਤੇ ਉਹਦਾ ਸਾਥ ਦੇਣਾ ਹੈ ਹਰ ਇੱਕ ਸਿੱਖ ਨੂੰ ਹੁਕਮ ਆ ਸੋ ਧੰਨਵਾਦੀ ਫਿਰ ਤੋਂ ਪ੍ਰਸ਼ਾਸਨ ਦੇ ਹੋਰ ਜੱਤੇਬੰਦੀ ਦੇ ਜਿਹੜੇ ਗੁਰਮੁਖ ਪਿਆਰਿਆਂ ਨੇ ਉਹ ਸਖਸ਼ ਦੇ ਉੱਤੇ ਬਣਦੀ ਕਾਰਵਾਈ ਕਰਵਾ ਕੇ ਤੇ ਉਹਦੇ ਉੱਤੇ ਮੁਕਦਮਾ ਦਰਜ ਕਰਵਾਇਆ ਪਰਚਾ ਹੋਇਆ ਤੇ ਦਾਸ ਕੋਲ ਪਰਚੇ ਦੀ ਕਾਪੀ ਪਹੁੰਚੀ ਹੈ ਤਾਂ ਕਰਕੇ ਅਸੀਂ ਜਿਹੜੀ ਹੈ ਵੀਡੀਓ ਪਾ ਰਹੇ ਹਾਂ ਬਿਲਕੁਲ ਸਬੂਤਾਂ ਦੇ ਤਹਿਤ ਤੇ ਧੰਵਾਦ ਆ ਸਾਰਿਆਂ ਦਾ ਕਿ ਇਹ ਜੇ ਪਰਚਾ ਨਾ ਹੁੰਦਾ ਤੇ ਸ਼ਾਇਦ ਉਹਦੇ ਮਨ ਦੇ ਵਿੱਚ ਕੋਈ ਹੰਕਾਰ ਰਹੀਦੀ ਕਿ ਮੇਰਾ ਕੀ ਕਿਸ ਨੇ ਵਿਗਾੜ ਲਿਆ ਬਾਅਦ ਚ ਗੱਲਾਂ ਇਹੀ ਹੁੰਦੀਆਂ ਕਿ ਸਾਡਾ ਕੀ ਕਿਸ ਨੇ ਵਿਗਾੜ ਲਿਆ ਸੋ ਇਹ ਹੰਕਾਰੀ ਜਿਨੇ ਜਾਤੀ ਸੂਚਕ ਸ਼ਬਦ ਵੀ ਬੋਲੇ ਸੀ ਵੇਖੋ ਗੁਰਬਾਣੀ ਨੇ ਉਦਾਹਰਨਾ ਦਿੱਤੀਆਂ ਕਿ ਜਿਹੋ ਜਿਹਾ ਬੰਦਾ ਕੰਮ ਕਰਦਾ ਹੈ ਨਾ ਕਰਮ ਕਰਦਾ ਉਹ ਜਿਹੋ ਉਹਦਾ ਨਾਮ ਬਹਿ ਜਾਂਦਾ ਹੈ ਜਿਹੜੇ ਲੂਣ ਦਾ ਕੰਮ ਕਰਦੇ ਸੀ ਉਹਨਾਂ ਨੂੰ ਦਬਾਣੇ ਕਿਹਾ ਗਿਆ ਜਿਹੜੇ ਸੋਨੇ ਦਾ ਕੰਮ ਕਰਦੇ ਆ ਉਹਨਾਂ ਨੂੰ ਸੁਨਿਆਰੇ ਕਹਿੰਦੇ ਆ ਜਿਹੜੇ ਚਮ ਦਾ ਕੰਮ ਕਰਦੇ ਸੀ ਉਹਨਾਂ ਨੂੰ ਚਮਾਰ ਕਿਹਾ ਤੇ ਜਿਹੜੀ ਮذਬੀ ਸਿੱਖ ਕੌਮ ਆ ਮੈਨੂੰ ਨਹੀਂ ਪਤਾ ਕਿ ਚੂੜਾ ਸ਼ਬਦ ਇਹਨਾਂ ਨੇ ਕਿੱਥੋਂ ਬਣਾਇਆ ਹੈ ਚੜਾਮਾ ਸ਼ਬਦ ਕਿੱਥੋਂ ਬਣਾਇਆ ਹੈ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਪੁੱਛੀਏ ਵੀ ਮਹਾਰਾਜ ਚੂੜਾ ਕਿੰ ਨੂੰ ਕਹਿੰਦਾ ਹੈ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਲਭਪਤਾ ਕੂੜ-ਚੂੜਾ ਠੱਗ ਖਾਦਾ ਮਰਦਾਰ ਤੇ ਕਰਮਾ ਦਾ ਕਰਕੇ ਮਹਾਰਾਜ ਨੇ ਨਾਂ ਦਿੱਤਾ ਹੈ ਜਿਹੋ ਜਿਆ ਕੋਈ ਕਰਮ ਕਰਦਾ ਤੇ ਜੇ ਕਿਸੇ ਨੇ ਮਾੜੇ ਕਰਮ ਕਰਨੇ ਆ ਭੜੇ ਕਰਮ ਕਰਨੇ ਆ ਉਹਨਾਂ ਨੂੰ ਸਤਿਗੁਰੂ ਮਹਾਰਾਜ ਨੇ ਤੂੜੇ ਗਿਆ ਜਿਹੜੇ ਮਾੜੇ ਕਰਮ ਕਰਦੇ ਆ ਕੋਈ ਕਰਮ ਕਰਦੇ ਆ ਪਾਪੀ ਆ ਜਿਨ੍ਹਾਂ ਦਾ ਕੋਈ ਇਨਸਾਨੀਅਤ ਨਾਲ ਲੜਾ ਦੇਣਾ ਨਹੀਂ ਹੁੰਦਾ ਤੇ ਜਿਹੜਾ ਇਹ ਆਪ ਸ਼ਬਦ ਬੋਲ ਰਿਹਾ ਸੀ ਨਾ ਚੜਮ ਉਹਨੇ ਖੁਦ ਹੀ ਉਹ ਮਾੜਾ ਕੰਮ ਕੀਤਾ ਤੇ ਉਸ ਸ਼ਬਦ ਦਾ ਵਾਰਸ ਉਹ ਆਪ ਹੀ ਹੈ ਜਿੱਦਾਂ ਬੱਚੇ ਸ਼ੇਮ ਸ਼ੇਮ ਕਰ ਦਿੰਦੇ ਹਨ ਕਿ ਸ਼ੇਮ ਇਹ ਜਿਹੜਾ ਸ਼ਬਦ ਹੀ ਉਹਨੂੰ ਹੀ ਵਾਪਸ ਜਾਂਦਾ ਕਿਉਂਕਿ ਇੱਕ ਬੇਜਬਾਨ ਪਸ਼ੂ ਨੂੰ ਕਿ ਜੇ ਉਹਨੇ ਤੇਰੇ ਹਰੇ ਚਾਰੇ ਨੂੰ ਮੂੰਹ ਮਾਰ ਲਿਆ ਜਾਂ ਤੇਰੀ ਗਾਜੇ ਤੋਂ ਚਰੀ ਦੇ ਵਿੱਚੋਂ ਕਿਤੇ ਮੂੰਹ ਮਾਰ ਲਿਆ ਤੇ ਉਹ ਤੇ ਜਾਨਵਰ ਹੈ ਪਛੂ ਇਹਨੂੰ ਥੋੜੀ ਪਤਾ ਹੈ ਕਿ ਇਹ ਇੱਕ ਇਤਨਾੜ ਦੀ ਪੈਲੀ ਹੈ ਤੇ ਇਹ ਕਿ ਇਤਨਾੜ ਦੇ ਬੀਜੇ ਹੋਏ ਪੱਠੇ ਆ ਇਸ ਕਰਕੇ ਉਹ ਤੇ ਜਾਨਵਰ ਸੀ ਤੇ ਉਸ ਜਾਨਵਰ ਦੇ ਉੱਤੇ ਤਸ਼ੱਦਦ ਕਰਨ ਵਾਲਾ ਉਹ ਉਦੋਂ ਵੱਡਾ ਜਾਨਵਰ ਬਣ ਗਿਆ ਇਸ ਕਰਕੇ ਧੰਨਵਾਦ ਫਿਰ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਥਾਣੇ ਪਹੁੰਚ ਕਰਕੇ ਕਾਰਵਾਈ ਕਰਵਾਈ ਹੈ ਤੇ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਮੁਕੱਦਮਾ ਦਰਜ ਕਰਕੇ ਇਹਦਾ ਨਾਮ ਮੁੰਡੇ ਦਾ ਗੁਰਲਾਲ ਸਿੰਘ ਸੀ ਵਾਸੀ ਸਭਰਾ ਜਿਨ੍ਹਾਂ ਨੇ ਇਹ ਜਿਹੜਾ ਕਰਮ ਕੀਤਾ ਮੱਝ ਨੂੰ ਮਗਰ ਪਾ ਕੇ ਤੇ ਟਰੈਕਟਰ ਦੇ ਮਗਰ ਧੂਆ ਸੋਦ ਤੇ ਬਣਦੀ ਕਾਰਬ ਹੋਈ ਹੈ ਧੰਨਵਾਦੀਆਂ ਪ੍ਰਸ਼ਾਸਨ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ